ਆਸ਼ਾ ਯੂਨੀਅਨ ਜਿੰਦਾਬਾਦ, ਆਸ਼ਾ ਯੂਨੀਅਨ ਜਿੰਦਾਬਾਦ।
ਦਾ ਇੱਕੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਅਸੀਂ ਧਰਨੇ 'ਤੇ ਆਵਾਜ਼ ਦਿੱਤੀ ਸਰਕਾਰ ਨੂੰ ਕਿ ਸਾਡੇ ਜੇ ਮਸਲੇ ਆ ਹੱਲ ਨਾ ਹੋਏ ਤੇ ਅਸੀਂ ਇੱਕੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਅਸੀਂ ਧਰਨਾ ਦੇਵਾਂਗੇ, ਕਿਉਂਕਿ ਸਾਡੇ ਅਜੇ ਤੱਕ ਕਿਸੇ ਨੇ ਵੀ ਸਾਡੀ ਕੋਈ ਆਣ ਕੇ ਆਵਾਜ਼ ਨਹੀਂ ਸੁਣੀ। ਇਸ ਕਰਕੇ ਅਸੀਂ ਅੱਜ ਲਾਸਟ ਵਾਰਨਿੰਗ ਦੇ ਰਹੇ ਹਾਂ ਸਰਕਾਰ ਨੂੰ, ਜੇ ਤਾਂ ਸਾਡੀ ਅੱਜ ਕੋਈ ਉਹਦਾ ਮੰਗ ਮੰਗ ਲਈ ਮੰਨ ਲਈ ਤਾਂ ਫਿਰ ਤਾਂ ਅਸੀਂ ਆਪਣੇ ਕੰਮਾਂ 'ਤੇ ਜਾਵਾਂਗੇ, ਅਤੇ ਜੇ ਉਹਨਾਂ ਨਾ ਮੰਗੀ ਫਿਰ ਅਸੀਂ ਸਿੱਧਾ ਤਿੱਖਾ ਸੰਘਰਸ਼ ਕਰਾਂਗੇ ਆਪਣੀ ਪ੍ਰਧਾਨ ਸਾਹਿਬਾਂ ਨਾਲ, ਆਪਣੀ ਯੂਨੀਅਨ ਨਾਲ ਰਲ ਕੇ। ਜੋ ਵੀ ਅੱਗੇ ਉਲੀਕਣਗੇ ਸਮਾਂ, ਅਸੀਂ ਉਸ ਸਮੇਂ 'ਤੇ।
ਅਤੇ ਮੈਂ ਏ ਐਨ ਐਮ ਦਾ ਡਿਪਲੋਮਾ ਵੀ ਕੀਤਾ ਹੋਇਆ, ਪਰ ਦੋ ਹਜ਼ਾਰ ਅੱਠ ਤੋਂ ਮੈਂ ਜਿਹੜੀ ਬਤੌਰ ਆਸ਼ਾ ਵਰਕਰ ਦੀ ਸੇਵਾ ਨਿਭਾ ਰਹੀ ਹਾਂ। ਜਿਵੇਂ ਕਿ ਸਰਕਾਰ ਨੇ ਸਾਨੂੰ ਇੱਕਦਮ ਹੀ ਬਿਨਾਂ ਦੱਸੇ, ਬਿਨਾਂ ਨੋਟੀਫਿਕੇਸ਼ਨ ਦਿੱਤੇ ਰਾਤੋਂ ਰਾਤ ਹੁਕਮ ਜਾਰੀ ਕਰ ਦਿੱਤੇ ਗਏ ਕਿ ਅਠਵੰਜਾ ਸਾਲ ਤੋਂ ਜਿਹੜੀਆਂ ਸਾਡੀਆਂ ਭੈਣਾਂ, ਉਹਨਾਂ ਨੂੰ ਖਾਲੀ ਹੱਥ ਘਰਾਂ ਨੂੰ ਭੇਜ ਦਿੱਤਾ ਗਿਆ, ਜਿਹੜੀ ਕਿ ਇੱਕ ਬਹੁਤ ਹੀ ਨਿਖੇਧੀ ਭਰਿਆ ਕਦਮ ਸੀ ਉਹਨਾਂ ਦਾ, ਕਿਉਂਕਿ ਅਸੀਂ ਪੰਦਰਾਂ ਸਾਲ ਤੋਂ ਸਰਕਾਰ ਦੀ ਸੇਵਾ ਕਰ ਰਹੇ ਹਾਂ, ਸਮਾਜ ਦੀ ਸੇਵਾ ਕਰ ਰਹੇ ਹਾਂ, ਜਿਹਦੇ ਵਿੱਚ ਕਿ ਸਾਨੂੰ ਕੁਝ ਕੰਮਾਂ ਦਾ ਇਨਸੈਂਟਿਵ ਦਿੱਤਾ ਜਾਂਦਾ ਸੀ, ਪਰ ਕੁਝ ਸਾਡੇ ਕੋਲ ਬਿਨਾਂ ਇਨਸੈਂਟਿਵ ਵੀ ਕੰਮ ਕਰਵਾਏ ਜਾਂਦੇ ਸੀ। ਅਤੇ ਉਦੋਂ ਵੀ ਸਾਨੂੰ ਸਰਕਾਰ ਨੇ ਕੋਵਿਡ ਦੇ ਵਿੱਚ ਵੀ ਕੁਝ ਵੀ ਨਾ ਦੇ ਬਰਾਬਰ ਸਾਨੂੰ ਦੇ ਕੇ ਅਤੇ ਇੰਨਾ ਕੰਮ ਕਰਵਾਇਆ। ਅਤੇ ਹੁਣ ਅਸੀਂ ਆਪਣੀ ਮੰਗ ਲੈ ਕੇ ਬੈਠੇ ਹੋਏ ਹਾਂ ਕਿ ਜੋ ਸਾਨੂੰ ਜੱਚਾ ਬੱਚਾ ਤੋਂ ਸਾਡਾ ਕੰਮ ਸਟਾਰਟ ਕੀਤਾ ਗਿਆ ਸੀ, ਪ੍ਰੈਗਨੈਂਟ ਮਦਰ ਦੀ ਦੇਖ ਰੇਖ ਕਰਨਾ, ਉਹਨਾਂ ਦੇ ਥਰਡ ਚੈੱਕਅਪ ਕਰਵਾਉਣੇ, ਅੱਗੇ ਅਸੀਂ ਉਹਨਾਂ ਬੱਚਿਆਂ ਦੀ ਦੇਖਭਾਲ ਕਰਨੀ, ਪਰ ਜਿਹਦੇ ਇਵਜ਼ ਦੇ ਵਿੱਚ ਸਾਨੂੰ ਮਾਮੂਲੀ ਜਿਹਾ ਮਾਣ ਭੱਤਾ ਦਿੱਤਾ ਜਾਂਦਾ ਸੀ ਅਤੇ ਉਹਦੇ ਵਿੱਚ ਵਾਧਾ ਤਾਂ ਕੀ ਕਰਨਾ ਸੀ, ਸਰਕਾਰ ਨੇ ਉਹਨਾਂ ਦੇ ਵਿੱਚ ਵੀ ਬਹੁਤ ਸਾਰੀ ਕਟੌਤੀ ਕਰ ਦਿੱਤੀ, ਜਿਹੜੀ ਕਿ ਸਾਡੀਆਂ ਭੈਣਾਂ ਸੀ ਉਹਨਾਂ ਨੂੰ ਵੀ ਖਾਲੀ ਹੱਥ ਬਿਨਾਂ ਕੋਈ ਉਹਨਾਂ ਨੂੰ ਪੈਨਸ਼ਨ ਸਕੀਮ ਦਿੱਤੇ ਉਹਨਾਂ ਨੂੰ ਜਿਹੜਾ ਉਹ ਘਰਾਂ ਨੂੰ ਭੇਜ ਦਿੱਤਾ ਗਿਆ। ਕੋਵਿਡ ਦੇ ਵਿੱਚ ਵੀ ਅਸੀਂ ਇੰਨੀ ਮਿਹਨਤ ਕੀਤੀ ਅਤੇ ਹਰ ਇੱਕ ਨੂੰ ਜਿੱਦਾਂ ਇਹ ਸੀਗਾ ਕਿ ਇਨਫੈਕਸ਼ਨ ਹੁੰਦੀ ਹੈ, ਘਰਾਂ 'ਚ ਬੰਦ ਰਹੋ, ਪਰ ਇੱਕ ਆਸ਼ਾ ਵਰਕਰ ਘਰ ਘਰ ਹਰ ਇੱਕ ਦਾ ਦਰਵਾਜ਼ਾ ਖੜਕਾ ਕੇ ਅਤੇ ਉਹਨਾਂ ਦੀ ਮਦਦ ਕਰਦੀ ਰਹੀ। ਪਰ ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀ ਜਿਹੜੀ ਆ ਉਹ ਮਦਦ ਇਸ ਸਿੱਟੇ 'ਤੇ ਪਹੁੰਚੇ ਕਿ ਸਾਡੀਆਂ ਭੈਣਾਂ ਨੂੰ ਮੁੜ ਤੋਂ ਬਹਾਲ ਕੀਤਾ ਜਾਵੇ। ਅਗਰ ਸਾਡੀ ਮੰਗ ਮੰਨੀ ਜਾਂਦੀ ਤਾਂ ਠੀਕ ਹੈ, ਅਦਰਵਾਈਜ਼ ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਜਿਹੜਾ ਧਰਨਾ ਦੇਣਾ ਪਿਆ ਵਾ ਤੇ ਕਿਹੜੀ ਯੂਨੀਅਨ ਵੱਲੋਂ?
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਮੈਂ ਆਸ਼ਾ ਫੈਸਿਲੀਟੇਟਰ ਰਾਜਵਿੰਦਰ ਕੌਰ, ਅ, ਆਸ਼ਾ ਵਰਕਰ ਐਂਡ ਫੈਸਿਲੀਟੇਟਰ ਯੂਨੀਅਨ ਸਾਂਝਾ ਮੋਰਚਾ ਪੰਜਾਬ ਦੀ ਅਗਵਾਈ ਹੇਠ ਆਪਾਂ ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ। ਇਸ ਰੋਸ ਮੁਜ਼ਾਹਰੇ ਦਾ ਮੇਨ ਕਾਰਨ ਹੈਗਾ ਵਾ ਕਿ ਸਾਡੇ ਸਿਹਤ ਵਿਭਾਗ ਦੇ ਵਿੱਚ ਪੰਦਰਾਂ ਸਾਲ ਤੋਂ ਲਗਾਤਾਰ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਇਸ ਵਿਭਾਗ ਨੂੰ ਸੇਵਾਵਾਂ ਦੇ ਰਹੀਆਂ, ਆਪਣੀਆਂ ਸਿਹਤ ਸੇਵਾਵਾਂ ਦੇ ਰਹੀਆਂ ਵਾ, ਲੋਕਾਂ ਦਾ ਗਰਾਊਂਡ ਲੈਵਲ ਤੇ ਕੰਮ ਕਰ ਰਹੀਆਂ, ਲੋਕਾਂ ਦੀ ਹੈਲਪ ਕਰ ਰਹੀਆਂ। ਸਰਕਾਰ ਨੇ ਉਹਨਾਂ ਨੂੰ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਹੋ ਚੁੱਕੀ ਹੈ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਬਿਨਾਂ ਕੁਛ ਅਠਵੰਜਾ ਸਾਲ ਜਿਨ੍ਹਾਂ ਦੀ ਏਜ ਹੋ ਚੁੱਕੀ ਆ, ਉਹਨਾਂ ਨੂੰ ਸੇਵਾ ਮੁਕਤ ਕਰਤਾ ਬਿਨਾਂ ਕੁਛ ਦਿੱਤਿਆਂ, ਠੀਕ ਆ। ਔਰ ਇਹਨਾਂ ਨੇ ਪੰਦਰਾਂ ਪੰਦਰਾਂ ਸਾਲ ਕੰਮ ਕੀਤਾ। ਹੁਣ ਸਾਨੂੰ ਪ੍ਰੈਸ ਵਾਲੇ ਕੱਲ੍ਹ ਸਵਾਲ ਕਰ ਰਹੇ ਸੀ ਆ ਕੇ ਕਿ ਜਦੋਂ ਬਾਕੀ ਮਹਿਕਮਿਆਂ ਦੇ ਵਿੱਚ ਅਠਵੰਜਾ ਸਾਲ ਏਜ ਵਾ ਤੇ ਤੁਸੀਂ ਕਿਉਂ ਕਹਿ ਰਹੇ ਕਿ ਸਾਡੀ ਏਜ ਵਧਾਓ? ਵੇਖੋ, ਉਹਨਾਂ ਨੇ ਆਪਣੀ ਜਿਹੜੀ ਐਵਰੇਜ ਵਾ ਸਰਵਿਸ ਦੀ, ਉਹ ਪੂਰੀ ਕੀਤੀ ਆ, ਅਠੱਤੀ ਸਾਲ, ਚਾਲੀ ਸਾਲ। ਇਹਨਾਂ ਨੇ ਪੰਜ ਸਾਲ ਕੰਮ ਕੀਤਾ। ਜਿਸ ਟਾਈਮ ਸਰਕਾਰ ਦਾ ਕੰਮ ਨਹੀਂ ਸੀ ਚੱਲਦਾ, ਸਰਕਾਰ ਨੂੰ ਸਾਡੀ ਲੋੜ ਸੀ, ਸਰਕਾਰ ਨੇ ਸਾਡੀਆਂ ਸੇਵਾਵਾਂ ਲਈਆਂ। ਅੱਜ ਸਰਕਾਰ ਦਾ ਕੰਮ ਚੱਲ ਰਿਹਾ ਵਾ ਤੇ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਵਾ ਉਹ ਖਤਮ ਕਰਤੀਆਂ। ਸਾਡੀਆਂ ਕੁਛ ਆਸ਼ਾ ਤੇ ਫੈਸਿਲੀਟੇਟਰ ਭੈਣਾਂ ਜਿਨ੍ਹਾਂ ਦਾ ਘਰ ਦਾ ਖਰਚਾ ਹੀ ਇਸੇ ਤੇ ਚੱਲਦਾ ਵਾ, ਠੀਕ ਆ, ਕੁਛ ਵਿਡੋ, ਕਿਉਂਕਿ ਪਹਿਲਾਂ ਹੀ ਲੋੜਵੰਦ ਗਰੀਬ ਬੇਸਹਾਰਾ ਔਰਤਾਂ ਨੂੰ ਜਿਹੜਾ ਵਾ ਆਸ਼ਾ ਵਰਕਰ ਦੀ ਜੋਬ ਦਿੱਤੀ ਗਈ ਆ, ਠੀਕ ਆ। ਕੁਛ ਆਸ਼ਾ ਵਰਕਰ ਸਾਡੀਆਂ ਜਿਹੜੀਆਂ ਵਾ ਉਹ ਆਸ਼ਾ ਵਰਕਰ ਐਂਡ ਫੈਸਿਲੀਟੇਟਰ, ਕੁਛ ਵਿਡੋ ਵੀ ਹੈਗੀਆਂ, ਤਲਾਕਸ਼ੁਦਾ ਵੀ ਹੈਗੀਆਂ ਵਾ, ਜਿਨ੍ਹਾਂ ਦੇ ਘਰ ਦੇ ਖਰਚੇ ਇਸੇ ਇਨਕਮ 'ਤੇ ਹੀ ਚੱਲਦੇ ਆ ਤੇ ਸਰਕਾਰ ਨੇ ਉਹਨਾਂ ਨੂੰ ਜਿਹੜਾ ਵਾ ਉਹ ਬੇਸਹਾਰਾ ਕਰ ਦਿੱਤਾ ਵਾ। ਇਸ ਕਰਕੇ ਸਾਡੀ ਸਰਕਾਰ ਤੋਂ ਇਹ ਮੰਗ ਆ ਕਿ ਉਹਨਾਂ ਨੂੰ ਉਹਨਾਂ ਦੀ ਏਜ ਲਿਮਟ ਵਧਾਈ ਜਾਵੇ, ਠੀਕ ਆ, ਤੇ ਉਹਨਾਂ ਨੂੰ ਜਦੋਂ ਵੀ ਸੇਵਾ ਮੁਕਤ ਕੀਤਾ ਜਾਂਦਾ ਵਾ, ਉਹਨਾਂ ਨੂੰ ਪੰਜ ਲੱਖ ਰੁਪਇਆ ਸਹਾਇਤਾ ਦਿੱਤੀ ਦਿੱਤੀ ਜਾਵੇ ਤੇ ਹਰ ਮਹੀਨੇ ਉਹਨਾਂ ਨੂੰ ਜਿਹੜਾ ਵਾ ਪੈਨਸ਼ਨ ਦੇ ਰੂਪ ਵਿੱਚ ਦਸ ਹਜ਼ਾਰ ਰੁਪਇਆ ਦਿੱਤਾ ਜਾਵੇ। ਇਹ ਸਾਡੀ ਸਰਕਾਰ ਤੋਂ ਮੰਗ ਆ। ਇਸ ਤੋਂ ਇਲਾਵਾ ਸਾਡੀਆਂ ਹੋਰ ਵੀ ਚਿਰਾਂ ਤੋਂ ਲਟਕਦੀਆਂ ਮੰਗਾਂ ਵਾ ਆਸ਼ਾ ਦੀਆਂ ਐਂਡ ਫੈਸਿਲੀਟੇਟਰਸ ਦੀਆਂ, ਉਹ ਮੰਗਾਂ ਪੂਰੀਆਂ ਕੀਤੀਆਂ ਜਾਣ, ਸਾਨੂੰ ਰੈਗੂਲਰ ਕੀਤਾ ਜਾਵੇ, ਮਿਨੀਮਮ ਬੇਸ ਦਿੱਤਾ ਜਾਵੇ ਸਰਕਾਰ ਦੇ ਆਪਣੇ ਅੰਕੜਿਆਂ ਦੇ। ਹਾਂਜੀ, ਡੀ ਸੀ ਰੇਟ ਕੁਛ ਨਾ ਕੁਛ ਤੇ ਸਾਨੂੰ ਸਰਕਾਰ ਦੇਵੇ। ਕੁਛ ਵੀ ਨਹੀਂ, ਸਰਕਾਰ ਇੱਕ ਨਾਂ ਦੇ ਬਰਾਬਰ ਇਨਸੈਂਟਿਵ ਦੇ ਰਹੀ ਆ, ਆਸ਼ਾ ਨੂੰ ਨਿਗੂਣੇ ਜਿਹੇ ਭੱਤੇ ਦੇ ਰਹੀ ਆ ਐਂਡ ਫੈਸਿਲੀਟੇਟਰ ਨੂੰ ਸੈਂਟਰ ਗੌਰਮੈਂਟ ਇੱਕ ਹਜ਼ਾਰ ਰੁਪਇਆ ਸਿਰਫ ਤੇਰਾਂ ਸਾਲ ਤੋਂ ਜਿਹੜਾ ਵਾ ਉਹ ਪੇ ਪੇ ਦੇ ਰਹੀ ਆ ਤੇ ਟੀ ਏ ਡੀ ਇਹਦੇ ਵਿੱਚ ਕੋਈ ਵਾਧਾ ਨਹੀਂ ਕਰ ਰਹੀ ਦੋ ਹਜ਼ਾਰ ਅਠਾਰਾਂ ਤੋਂ ਬਾਅਦ। ਤੇ ਆਸ਼ਾ ਦੇ ਇਨਸੈਂਟਿਵ ਵੀ ਜਿਹੜੇ ਆ ਮਹੀਨਾਵਾਰ ਮਿਲਦੇ ਆ, ਉਹ ਵੀ ਕੱਟ ਲਏ ਗਏ ਸਰਕਾਰ ਵੱਲੋਂ ਪਿਛਲੇ ਮਹੀਨੇ ਤੋਂ।